ਕੱਢੇ।
ਇਹ ਇੰਨੀ ਕੁ ਤੇਰੀ ਘਸਾਈ ਜ਼ਰੂਰੀ ਹੈ।
ਹੂੰ
ਟੈਸਟਿੰਗ ਆ ਜਿਹੜੀ ਹੁਣ ਕੋਈ ਵੀ ਮੇਰੇ ਖਿਆਲ ਪੰਜ ਸੱਤ ਪੰਜ ਤੋਂ ਦਸ ਹਜ਼ਾਰ ਘੰਟਾ John Deere testing ਕਰਦੀ ਹੈ, ਫਿਰ ਟਰੈਕਟਰ ਦਿੰਦੀ ਹੈ। ਦਸ ਦਸ ਹਜ਼ਾਰ ਘੰਟਾ ਚਲਾ ਕੇ, ਹਾਂ ਚਲਾ ਕੇ ਫਿਰ ਟੈਸਟਿੰਗ ਦੋ ਸਾਲ, ਡੇਢ ਡੇਢ ਤੋਂ ਦੋ ਸਾਲ ਕਰੀ ਜਾਂਦੇ ਇਹ।
ਦਸ ਹਜ਼ਾਰ ਘੰਟਾ ਟਰੈਕਟਰ ਨੂੰ ਚਲਾ ਕੇ
ਤਿੰਨ ਸਾਲ ਵੀ ਕੀਤੇ ਟਰੈਕਟਰ ਪੰਜਾਹ ਪੇ ਡੀ ਜਾਂ ਜਿਹੜਾ ਥ੍ਰੀ ਸਪੀਡ ਕੀਤਾ ਸੀ ਵਾਲਾ, ਦੋ ਢਾਈ ਸਾਲ ਸਾਨੂੰ ਦਿੱਤਾ ਨਹੀਂ ਟਰੈਕਟਰ ਇਹਨਾਂ ਨੇ, ਟੈਸਟਿੰਗ ਕਰੀ ਗਏ।
ਬੜਾ ਬੜੀ ਖੱਪ ਪੈਂਦੀ ਰਹੀ ਉਹਦੀ।
ਹਾਂ, ਉਹ ਇਹਨਾਂ ਨੇ ਮੇਲੇ ਤੇ ਦਿਖਾਤਾ ਤੇ ਢਾਈ ਸਾਲ ਬਾਅਦ ਲਾਂਚ ਕੀਤਾ।
ਹਾਂ, ਵੀਰ ਭਰਾ ਮੰਗਦੇ ਹੋਣੇ।
ਤੇ ਪਹਿਲਾਂ ਦਿਖਾਤਾ, ਉਹ ਗੱਲ ਕੀ, ਉਹ ਟੈਸਟਿੰਗ ਦਾ ਜ਼ਰੂਰੀ ਹੈ, ਕਹਿੰਦੇ ਨਹੀਂ ਐਂ ਨਹੀਂ ਦੇਣਾ।
ਹੂੰ ਪੱਕੇ ਪੈਰੀ।
ਹਾਂ, ਉਹ ਪਹਿਲਾਂ ਸ਼ੁਰੂ 'ਚ ਗਲਤੀਆਂ ਕੀਤੀਆਂ ਹੋਈਆਂ। ਪੰਜਾਹ ਪਚਵੰਜਾ ਇਹਨਾਂ ਨੇ ਬਿਨਾਂ ਟੈਸਟਿੰਗ, ਘੱਟ ਟੈਸਟਿੰਗ ਦੇ ਦਿੱਤਾ ਸੀ।
ਅੱਛਾ
ਹਾਂ, ਪੰਜਾਹ ਪਚਵੰਜਾ ਉਦੋਂ ਫੇਲ ਹੋਇਆ ਸੀ ਮਾਡਲ, ਪੰਜਾਹ ਪਚਵੰਜਾ ਫੇਲ ਹੋ ਗਏ ਰੂਟ।
ਅੱਛਾ, ਉਹ ਫੇਲ ਹੋ ਗਏ। ਆਹੀ ਇਮਾਨਦਾਰੀ ਕਰਕੇ ਤੁਹਾਨੂੰ ਲੋਕ ਪਸੰਦ ਕਰਦੇ ਆ।
ਹਾਂ, ਫੇਲ ਹੋਇਆ ਸੀ ਟਰੈਕਟਰ ਉਹ ਫੇਲ। ਹਾਲਾਂਕਿ ਉਹਦੇ 'ਚ ਐਡਾ ਨਹੀਂ ਸੀ ਗੱਲ, ਕੰਪਨੀ ਦਾ ਕਸੂਰ ਘੱਟ ਸੀ, ਪੰਪ ਸੀਗਾ ਸਟੈਂਡਾਈਨ ਦਾ, ਪੰਪ ਨਹੀਂ ਉਹਦਾ ਕਾਮਯਾਬ ਹੋਇਆ।
ਅੱਛਾ,
John Deere ਦਾ ਬਾਕੀ ਜੁਗਾੜ ਤਾਂ ਉਹੀ ਸੀ ਤਰਵੰਜਾ ਸਾਲਾ, ਉਹ 'ਚ ਸਿਰਫ ਸਟੈਂਡਾਈਨ ਦਾ ਪੰਪ ਸੀ।
ਸਟੈਂਟਾਈਨ ਵਾਲੀ। ਹੂੰ
ਯੂ ਐਸ ਏ ਤੋਂ ਉਹਨਾਂ ਨੇ ਇੱਥੇ ਇੰਡੀਆ ਫੈਕਟਰੀ ਲਾ ਲਈ ਉਸ ਟਾਈਮ 'ਚ ਜਦੋਂ ਪੰਜਾਹ ਪਚਵੰਜਾ ਬਣਿਆ, ਤੇ ਇੱਥੇ ਬਣਾਇਆ ਜਿਹੜਾ ਉਹਨਾਂ ਤੋਂ ਕੁਆਲਿਟੀ ਮੇਨਟੇਨ ਨਹੀਂ ਹੋਈ ਉਹ।
ਹੂੰ ਹੂੰ ਮੈਂ ਇਸ ਗੱਲ ਤੇ ਆਉਣਾ, ਮੈਂ ਥੋੜੇ ਦਿਨ ਪਹਿਲਾਂ ਗੰਗਾ ਨਗਰ ਵਾਲੇ ਵੀਰਾਂ ਦੀ ਵੀਡੀਓ ਬਣਾ ਕੇ ਆਇਆ, ਸ਼ਾਇਦ ਪਤਾ ਨਹੀਂ ਤੁਸੀਂ ਦੇਖੀ ਕਿ ਨਹੀਂ।
ਅੱਛਾ ਜੀ,
ਸਟੈਂਟਾਈਨ ਦੇ ਪੰਪ ਦੀ ਗੱਲ ਉਹਨਾਂ ਨੇ ਸਪੈਸ਼ਲ ਕੀਤੀ, ਕਹਿੰਦੇ ਵੀ John Deere ਨੂੰ ਇਹ ਆਇਆ, ਕਿਸੇ ਤੋਂ ਵੀ ਇਹ ਫਿੱਟ ਨਹੀਂ ਆਇਆ, ਵੀ ਉਹ ਨਹੀਂ ਕਾਮਯਾਬ ਹੋਇਆ।
ਹਾਂਜੀ ਹਾਂਜੀ, ਹੂੰ,
ਇਹ ਗੱਲ ਅੱਜ ਤੁਸੀਂ ਆਪ ਵੀ ਕਰਤੀ।
ਨਹੀਂ ਕਾਮਯਾਬ, ਬਿਲਕੁਲ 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 ਸਹੀ ਹੈ।
ਤੇ ਪੰਪ ਉੱਦਾਂ ਸਹੀ ਸੀਗਾ ਉਹ ਕਿ ਪੰਪ 'ਚ?
ਨਹੀਂ ਨਹੀਂ, ਮੈਂ ਦੱਸਦਾ ਨਾ ਜੀ ਬਈ, ਕੰਪਨੀ ਵਰਲਡ ਲੈਵਲ ਦੀ ਕੰਪਨੀ ਸਟੈਂਡਰਡ ਪੰਪ 'ਚ ਫਿਰ ਜਿਵੇਂ ਬੋਸ਼ ਬੂਸ਼ ਬੋਸ਼ ਬੂਸ਼ ਤਾਂ ਛੋਟੀਆਂ ਉਹਦੇ ਮੂਹਰੇ।
ਹਾਂ ਹਾਂ, ਇੰਟਰਨੈਸ਼ਨਲ। ਹੂੰ
ਪੰਗਾ ਇਹੀ ਪੈ ਗਿਆ ਵੀ ਉਹਨੇ ਅਮਰੀਕਾ ਤੋਂ ਸਿੱਧੀ ਫੈਕਟਰੀ ਇੰਡੀਆ ਲਾਈ।
ਹੂੰ
ਇੰਡੀਆ ਜਿਹੜਾ ਵੈਂਡਰਾਂ ਨੇ ਸਮਾਨ ਦਿੱਤਾ, ਆਪਣੇ ਤੈਨੂੰ ਪਤਾ ਫਿਰ ਕਿ ਉਹ ਕਾਲਾ ਮਾਲਾ ਕਰ ਜਾਂਦੇ ਆ।
ਹੂੰ ਕਾਲਾ ਮਾਲਾ।
ਹੁਣ ਉਹਨੇ ਤਾਂ ਕੰਟਰੈਕਟ ਕਰ ਲਿਆ ਵੀ ਮੈਨੂੰ ਆਹ ਦੇ ਦਿਓ, ਆਪਣੇ ਵਾਲੇ ਬੇਈਮਾਨੀ ਕਰਕੇ ਸਮਾਨ ਲਾ ਕੇ ਫਿੱਟ ਕਰਕੇ ਭੇਜਤਾ, ਉਸ ਸਮਾਨ ਦੀ ਲਾਈਫ ਨਹੀਂ।
ਹਾਂ ਹਾਂ।
ਠੀਕ ਹੈ, ਜਦੋਂ ਉਹਨੂੰ ਰਿਪੇਅਰ ਕਰਦੇ ਸੀ, ਰਿਪੇਅਰ ਨਹੀਂ ਚੱਜ ਨਾਲ ਹੁੰਦਾ ਸੀ।
ਹੂੰ
ਇੱਕ ਤਾਂ ਚੀਜ਼ ਖਰਾਬ ਹੋ ਜੇ ਠੀਕ ਵੀ ਹੋ ਜੇ, ਇੱਕ ਚੀਜ਼ ਖਰਾਬ ਹੋ ਜੇ ਠੀਕ ਹੀ ਨਾ ਹੋਵੇ।
ਹੂੰ ਠੀਕ ਹੀ ਨਾ ਹੋਵੇ, ਹਾਂ ਉਹਦਾ ਦੁੱਖ ਬਹੁਤ ਆ।
ਆ ਵੱਡੀ ਆ ਪ੍ਰੋਬਲਮ ਉਹਦੇ 'ਚ ਆਹ ਸੀ ਵੀ ਉਹ ਜਦੋਂ ਕੋਈ ਲੋਕਲ ਵੈਂਡਰ ਨੂੰ ਖੋਲ੍ਹਦਾ ਸੀ, ਕੋਈ ਬੰਦਾ ਠੀਕ ਕਰਾਉਂਦੇ ਠੀਕ ਵੀ ਨਹੀਂ ਹੁੰਦਾ ਸੀ ਉਹ ਉਹ ਫਿਰ ਕਈ ਚੇਂਜ ਕਰਨਾ ਪੈਂਦਾ ਸੀ।
ਹੂੰ
ਉਹ ਹਜੇ ਵੀ ਜਿਹੜਾ ਮੈਂ ਵੀ ਹੁਣ ਵੀ ਟਰੈਕਟਰ ਹੈਗੇ ਆ, ਜੇ ਕਿਸੇ ਦਾ ਖਰਾਬ ਹੋ ਜੇ ਮੈਂ ਕਹਿੰਦਾ ਤੇ ਪੈਸੇ ਲਾ ਨੂੰ ਮਾਈਕੋ ਕਰਾ ਦੇ ਭਰਾਵਾ।
ਹੂੰ ਹਾਂ ਵੀ ਸਹੀ ਗੱਲ ਆ, ਵੀ ਕਾਹਨੂੰ ਤੰਗ ਹੋਣਾ।
ਹਾਂ, ਕਿਉਂਕਿ ਤੀਹ ਪੈਂਤੀ ਹਜ਼ਾਰ ਰੁਪਈਆ ਉੱਤੇ ਲੱਗੂ, ਤੀਹ ਪੈਂਤੀ ਹਜ਼ਾਰ ਚ ਮਾਈਕੋ ਪੰਪ ਲਵਾ, ਰੀਨਲ ਤਰਵੰਜਾ ਦੀ ਕਿੱਟ ਆਉਂਦੀ John Deere ਦੀ, ਉਹ ਲਾ ਕੇ ਤਰਵੰਜਾ ਬਣਾ ਦਿਓ ਬਸ, ਉਹ ਬੈਟਰ ਹੈ।
ਹਾਂ,
ਆ ਜਾ।
ਇੱਕ ਚੀਜ਼ ਹੋਰ ਬਾਈ ਜੀ, ਗੇਅਰ।
ਹੂੰ
ਪਹਿਲਾਂ ਤਾਂ ਇਹੀ ਸਵਾਲ ਮੈਨੂੰ ਦੱਸੋ, ਕਈ ਵੀਰ ਨਾ ਮੈਨੂੰ ਫੋਨ ਕਰਦੇ ਆ, ਅਸੀਂ John Deere ਦਾ ਟਰੈਕਟਰ ਲੈਣਾ, ਜ਼ਿਆਦਾ ਤਾਂ ਆਪਣੇ ਬਵੰਜਾ ਦਸ ਦੀ ਫੁੱਲ ਮਾਰਕੀਟ ਅੱਜ ਦੀ ਡੇਟ 'ਚ ਫੁੱਲ ਤੂਤੀ ਬੋਲਦੀ ਹੈ ਜੀ, ਤੇ ਉਹ ਕਨਫਿਊਜ਼ ਹੋ ਜਾਂਦੇ ਆ।
ਹੂੰ ਹੂੰ ਹਾਂ ਜੀ,
ਆਪਾਂ ਦੱਸਿਆ ਬਹੁਤ ਵਾਰੀ ਆ, ਜਿੰਨੀਆਂ ਵੀਡੀਓ ਆਪਾਂ ਬਣਾਈਆਂ ਦੱਸਿਆ।
ਹਾਂਜੀ ਹਾਂਜੀ।
ਗੇਅਰ ਦੀ ਪਛਾਣ ਪਹਿਲਾਂ ਤਾਂ ਦੱਸੋ, ਸਿੰਕਰੋਮੈਕਸ ਗੇਅਰ ਦੀ ਪਛਾਣ।
ਪਛਾਣ ਦੇਖੋ, ਕੁਛ ਟਰੈਕਟਰਾਂ ਸਟਿੱਕਰ ਨਹੀਂ ਵੀ ਆਉਂਦਾ, ਜ਼ਿਆਦਾ ਤਾਂ ਆਉਂਦਾ ਸੀ, ਪਰ ਉਹ ਸਾਡੀ ਇੱਕ ਪੂਨੇ ਫੈਕਟਰੀ ਦੇ ਕੁਛ ਬਣੇ ਟਰੈਕਟਰ, ਉਹਨਾਂ ਦੇ ਨਹੀਂ ਆਉਂਦਾ ਸੀ।
ਹਾਂ ਹਾਂ
ਹੁਣ ਆਉਣ ਲੱਗ ਗਿਆ ਸਾਰਿਆਂ ਦੇ।
ਹੂੰ ਹੂੰ
ਹੁਣ ਉਹ ਅਸੀਂ ਕੰਪਲੇਂਟ ਕਮਲੂਟ ਪਾਈ ਜਦੋਂ ਬਾਹਲਾ ਲੋਕ ਕਹਿਣ ਲੱਗ ਗਏ, ਤੇ ਅਸੀਂ ਕਰਤਾ।
ਵੀ ਉੱਤੇ ਸਿੰਕਰੋਮੈਕਸ ਲਿਖਿਆ ਹੀ ਆਉਂਦਾ,
ਹਾਂ ਹਾਂ, ਸਿੰਕ ਸ਼ਟਲ ਲਿਖਿਆ ਹੁੰਦਾ ਸੀ।
ਸਿੰਕ ਸ਼ਟਲ ਟੈਂਕੀ ਤੇ।
ਹਾਂਜੀ, ਤੇ ਹਾਂ ਟੈਂਕੀ ਦੇ ਇਹਦੇ ਲਿਖਿਆ ਹੋਊਗਾ, ਇਹਦੇ ਨਹੀਂ ਲਿਖਿਆ ਹੋਇਆ ਸ਼ਾਇਦ।
ਹਾਂ।
ਸਿੰਕ ਸ਼ਟਲ ਲਿਖਿਆ ਹੁੰਦਾ ਤਾਂ ਹੈ ਤਾਂ ਸਿੰਕਰੋਮੈਸ਼ ਹੀ ਇਹ ਵੀ।
ਹੂੰ। ਅੱਛਾ ਜੀ।
ਇੱਧਰ ਲਿਖਿਆ ਹੋਊਗਾ ਸ਼ਾਇਦ, ਦੇਖ ਲਈਏ ਇੱਕ ਮਿੰਟ।
ਨਹੀਂ
ਹੂੰ, ਨਹੀਂ ਲਿਖਿਆ ਨਹੀਂ ਹੋਇਆ, ਇੱਥੇ ਵੀ ਲਿਖਿਆ ਨਹੀਂ।
ਨਹੀਂ ਲਿਖਿਆ।
ਅੱਛਾ ਚਲੋ ਮੈਂ
ਓਕੇ। ਇਹਦੀ ਉੱਦਾਂ ਦੇਸੀ ਪਛਾਣ ਦੱਸ ਦੋ ਵੀ ਪਤਾ ਕਿਵੇਂ ਲੱਗੇ।
ਆਹ ਦੇਸੀ ਦੇਸੀ ਪਛਾਣ, ਤੁਸੀਂ ਰੇਂਜ ਵਾਲਾ ਗੇਅਰ ਪਾ ਲਿਆ A B C, normal A B C ਵਾਲਾ ਗੇਅਰ ਪਾ ਕੇ ਇੱਧਰੋਂ ਡੀ ਪੀ ਜਿਹੜੇ ਮਰਜ਼ੀ ਲਾ ਲਓ, ਏ ਬੀ ਸੀ ਡੀ ਜਿਹੜੇ ਮਰਜ਼ੀ ਲਾਏ, ਕਲੱਚ ਨਹੀਂ ਨੱਪਣਾ।
ਹਾਂ, ਡੀ ਚ ਡੀ ਚ ਕਰ ਲਈਏ। ਅੱਛਾ, ਜਿਹੜੇ ਮਰਜ਼ੀ ਚ। ਹਾਂ ਹਾਂ।
ਪਹਿਲਾ ਗੇਅਰ ਜਾਂ ਦੂਜਾ ਗੇਅਰ ਐ ਨਾਲ ਹਲਕਾ ਜਿਹਾ ਲਾ ਕੇ ਦੇਖੋ,
ਕਲੱਚ ਨਹੀਂ ਆਪਣਾ ਨਾਲ ਲਾ ਕੇ। ਹਾਂ ਹਾਂ, ਧੱਕਾ ਨਹੀਂ ਕਰਨਾ।
ਆਏ ਆਏ ਮਾੜਾ ਜਿਹਾ ਪੁਸ਼ ਕਰੋ, ਜੇ ਤਾਂ ਕੜਕੜ ਜੇ ਤਾਂ ਜੇ ਤਾਂ ਕੜਕੜ ਕਰਨ ਲੱਗ ਗਿਆ ਤਾਂ ਸਿੰਕਰੋਮੈਸ਼ ਨਹੀਂ ਆ, ਤੇ ਨਹੀਂ ਉਹਨੇ ਹਲਕਾ ਜਿਹਾ ਐਂ ਟਰੈਕਟਰ ਨੇ ਤੁਰ ਪੈਣਾ।
ਹਾਂ ਹਾਂ, ਤੁਰ ਪੈਣਾ।
ਹਾਂ, ਬਿਨਾਂ ਗੇਅਰ ਪਈ, ਗੇਅਰ ਹਜੇ ਨਾਲ ਹੀ ਲਾਇਆ ਤੂੰ, ਥੋੜ੍ਹਾ ਜਿਹਾ ਤੁਰੂਗਾ ਟਰੈਕਟਰ।
ਹਾਂ,
ਆ ਹਾਂ ਆ ਨਹੀਂ, ਨਾਰਮਲ ਪਲੇਨ 'ਚ ਖੜਾ ਵਿਦਆਊਟ ਲੋਡ, ਬਿਨਾਂ ਲੋਡ ਤੋਂ ਖੜਾ, ਤੇ ਉਹ ਐਂ ਪਾਓਗੇ ਤੇ ਉਹ ਤੁਹਾਨੂੰ ਪਤਾ ਲੱਗ ਜੂ ਵੀ ਇਹ ਪੈ ਵੀ ਜਾਊਗਾ, ਪੈ ਵੀ ਜਾਊਗਾ ਬੜੇ ਥੋੜ੍ਹਾ ਬਿਨਾਂ ਕਲੱਚ ਨੱਪੇ ਐਂ ਮਾੜਾ ਜਿਹਾ ਪੋਲਾ ਜਿਹਾ ਪਾ ਕੇ ਸਹੀ ਯਾਰ, ਬਾਹਲੀ ਰੇਸ ਨਾ ਰੇਸ ਨਾ ਜ਼ਿਆਦਾ ਹੋਵੇ, ਮਤਲਬ ਪੈ ਜਾਣਾ।
ਵੀ ਨਾਰਮਲ ਜਗ੍ਹਾ ਤੇ, ਇਹ ਨਾ ਹੁਣ ਘਾਟੀ ਤੇ ਚੈੱਕ ਕਰਨ ਲੱਗ ਜਾਓ। ਹਾਂ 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 ਹਾਂ, ਰੇਸ ਨਹੀਂ, ਧੱਕਾ ਨਹੀਂ ਕਰਨਾ ਕੁੱਲ ਮਿਲਾ ਕੇ ਪਿਆਰ ਜਿਹੇ ਨਾਲ।
ਹਾਂ ਵੀ ਪੈ ਜਾਊਗਾ ਬੜੇ ਆਰਾਮ ਨਾਲ, ਕਿਉਂਕਿ ਉਹਦੇ 'ਚ ਨਾ ਮੈਂ ਅੱਗੇ ਤੁਹਾਨੂੰ ਦੱਸਿਆ ਸੀ, ਉਹ 'ਚ ਕਲੱਚ ਸਿਸਟਮ ਹੈ ਇੱਕ ਐਂ ਐਂ, ਉਹ 'ਚ ਕਲੱਚ ਪਲੇਟਾਂ ਦੋ,
ਹੂੰ ਹੂੰ। ਗੀਅਰ ਦੇ ਵਿੱਚ ਕੜਾ।
ਜਿਹੜਾ ਕੜਾ ਜਿਹੜਾ ਇੱਧਰ ਅੰਗੇਜ ਹੁੰਦਾ, ਇੱਧਰ ਅੰਗੇਜ ਹੁੰਦਾ, ਗਰਾਰੀਆਂ ਦੋਨਾਂ ਗਰਾਰੀਆਂ ਦੇ ਉੱਪਰ ਕੜਾ ਨਹੀਂ ਚੜਦਾ, ਇੱਕ ਇੱਧਰ ਦੰਦੇ ਇੱਕ ਦੰਦੇ, ਉਹ ਉਹਦੇ ਵਿਚਾਲੇ ਇੱਕ ਇੱਦਾਂ ਕਲੱਚ ਪਲੇਟਾਂ ਦੋ ਸਪਰਿੰਗ ਲੱਗੇ ਆ ਇੱਦਾਂ ਹਨਾ, ਉਹ ਉਹ ਪਹਿਲਾਂ ਕਲੱਚ 'ਤੇ ਲੋਡ ਲੈ ਲੈਂਦਾ, ਫੇਰ ਗਾਂਹ ਚੜ੍ਹਦਾ, ਸਮਝ ਗਏ?
ਅੱਛਾ। ਹੂੰ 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 ਹੂੰ। ਆਵਾਜ਼ ਨਹੀਂ ਕਰਦਾ ਫਿਰ।
ਹਾਂ, ਆਵਾਜ਼ ਨਹੀਂ ਕਰਦਾ। ਕਿੱਥੇ ਕੜੇ ਨੇ ਸਿੱਧਾ ਵੱਜਣਾ, ਕਿੱਥੇ ਉਹਨੇ ਕਲੱਚ ਪਲੇਟ ਦੇ ਵਿੱਚ ਲੈ ਲੈਣਾ ਪਾਵਰ।
ਹਾਂ, ਜਿਨ੍ਹਾਂ ਕੋਲੇ ਨਹੀਂ ਸਿੰਕਰੋਮੈਕਸ, ਜਿਨ੍ਹਾਂ ਨੇ ਨਹੀਂ ਲਏ, ਉਹ ਹੋ ਜਾਣਗੇ?
ਹਾਂਜੀ ਹਾਂਜੀ, ਨਹੀਂ ਹੋ ਸਕਦੇ ਆ, ਹੋਣ ਨੂੰ ਕੁਛ ਨਹੀਂ, ਸਾਰੀ ਸ਼ਾਫਟਾਂ ਬਦਲਣੀਆਂ ਪੈਣੀਆਂ ਉਹਦੀਆਂ ਗੇਅਰ ਦੀਆਂ, ਖਰਚਾ ਬਹੁਤ, ਉਹਦੇ ਮਹਿੰਗੀਆਂ ਵੀ ਆ।
ਨਹੀਂ ਹੋਣਗੇ, ਖਰਚ ਬਹੁਤ ਜ਼ਿਆਦਾ ਆ ਜੀ।
ਸੈਂਕਰੋਮੈਸ਼ ਵਾਲਾ ਜਿਹੜਾ ਸ਼ਾਫਟਾਂ ਸ਼ੂਟਾਂ ਗਰਾਰੀਆਂ ਗਰੂਰੀਆਂ ਮਹਿੰਗੀਆਂ ਹੋ ਜਾਊਗਾ, ਹੋਣਾ ਕੋਈ ਮੁਸ਼ਕਲ ਨਹੀਂ ਹੈ।
ਹੂੰ
ਉਹ ਜਿਹੜੀ ਉੱਪਰ ਵਾਲੀ ਟੌਪ ਸ਼ਾਫਟ ਆ ਸਾਰੀ ਬਦਲਣੀ ਪਊਗੀ, ਜਿਹੜੀ ਇੱਕ ਤੋਂ ਤਿੰਨ ਵਾਲੀ ਉਹੀ ਬਦਲਣੀ ਪੈਣੀ ਆ, ਬਾਕੀ ਕੋਈ ਐਡਾ ਨਹੀਂ ਮਸਲਾ ਹੈਗਾ।
ਹੂੰ ਹੂੰ ਹੂੰ। ਸਮਝ ਸਮਝ ਗਿਆ ਮੈਂ। ਹਾਂ ਵੀ
ਸ਼ਾਫਟ ਮਤਲਬ ਡਿਜ਼ਾਈਨ ਤਕਰੀਬਨ ਮਤਲਬ ਬਰਾਬਰ ਹੀ ਹੈ, ਹੌਜਿੰਗ ਦਾ ਸ਼ਾਇਦ ਬਰਾਬਰ ਹੋਵੇ, ਮੈਨੂੰ ਪਤਾ ਨਹੀਂ, ਮੈਂ ਕੀਤਾ ਨਹੀਂ, ਪਰ ਹੋ ਸਕੂਗਾ, ਹੋਣਾ ਕੋਈ ਹੋਰ ਨਾ ਮਸਲਾ ਮਸਲਾ ਨਹੀਂ।
ਹੂੰ ਹੂੰ। ਹੋ ਸਕਦਾ ਕੋਸਟ ਦਾ ਚੱਕਰ, ਪੈਸੇ ਦਾ ਚੱਕਰ।
ਹਾਂ, ਪੈਸੇ ਲੱਗ ਸਕਦੇ ਆ। ਹਾਂ ਹਾਂ
ਇੱਕ ਚੀਜ਼ ਹੋਰ, ਲਿਫਟ ਲਿਫਟ ਵੀ ਕਈ ਵੀਰਾਂ ਨੇ ਪਹਿਲੇ ਟਰੈਕਟਰ ਜਿਨ੍ਹਾਂ ਨੇ ਲਏ ਆ, ਵੱਡੀ ਹੋ ਜੂ।
ਜੀ ਜੀ, ਨਹੀਂ ਉਹਦਾ ਕਾਰਨ ਆ ਵੀ ਜਿਹੜਾ ਇਹਦਾ ਡਿਜ਼ਾਈਨ ਆ ਉਹ ਫਰਕ ਆ, ਇਹਦਾ ਹੋਜਿੰਗ ਥੱਲੇ ਵਾਲਾ ਫਰਕ ਪਾਤਾ, ਜੇ ਤਾਂ ਉੱਪਰ ਵਾਲੇ ਦਾ ਇਕੱਲੇ ਦਾ ਫਰਕ ਹੁੰਦਾ ਤਾਂ ਆਪਾਂ ਚੱਕ ਕੇ ਉਹ ਰੱਖ ਦਿੰਦੇ ਤੇ ਕੰਮ ਬਣ ਜਾਣਾ ਸੀ।
ਸਮਝ ਗਿਆ ਮੈਂ। ਹਾਂ।
ਹੁਣ ਪੰਗਾ ਕੀ ਹੈ, ਜਿਹੜਾ ਥੱਲੇ ਵਾਲਾ ਡਿਜ਼ਾਈਨ ਇਹਨੇ ਹੈਵੀ ਕਰਤਾ, ਹੈਵੀ ਕਰਨ ਨਾਲ ਹਾਂ ਹੈਵੀ ਕਰਨ ਨਾਲ ਕੀ ਹੋਇਆ, ਉਹਦਾ ਸਾਰਾ ਕੁਝ ਹੀ ਬਦਲ ਗਿਆ।
ਹੂੰ। ਆਪਾਂ ਦਿਖਾਇਆ ਵੀ ਸੀ, ਬਦਲ ਗਿਆ ਹਿੱਸਾ,
ਆਹ ਪ੍ਰੋਬਲਮ ਆ। ਉਹ ਹਾਂ ਹੋ ਜੂਗਾ, ਉਹ ਨਾ ਹੋਣ ਵਾਲਾ ਨਹੀਂ, ਫੇਰ ਤੁਹਾਨੂੰ ਥੱਲੇ ਫੇਰ ਥੱਲੇ ਵਾਲੀ ਟੂਬਾਂ ਵਾਲੀ ਹੋਜਿੰਗ ਉਹ ਵੀ ਬਦਲ ਆਊ ਨਾਲ, ਸਮਝ ਗਏ?
ਫੇਰ ਗੱਲ ਉੱਥੇ ਆਈ ਨਹੀਂ। ਹਾਂ
ਜਿਹਦੇ 'ਚ ਟੂਬਾਂ ਲੱਗੀਆਂ ਦੋਨੇ, ਜਿਹਦੇ ਉੱਤੇ ਰੱਖਿਆ ਜਾਂਦਾ ਉਹ ਉਹ ਵੀ ਨਾਲ ਬਦਲਣਾ ਪਊਗਾ, ਕੋਸਟ ਵੱਧ ਜਾਂਦੀ ਹੈ ਬਸ।
ਹਾਂ, ਸਮਝ ਗਿਆ। ਹਾਂ,
ਥੱਲੇ ਵਾਲਾ ਹੋਜਿੰਗ ਚੇਂਜ ਕਰੋਗੇ, ਉੱਪਰ ਵਾਲਾ ਨਵਾਂ ਲੱਗ ਜੂਗਾ, ਕੋਈ ਏਡੀ ਗੱਲ ਨਹੀਂ।
ਗੱਲ ਤਾਂ ਇਹ ਵੀ ਜਿਹਦੇ ਦਿਮਾਗ 'ਚ ਕੀੜਾ, ਕੋਸਟ ਦਾ ਟੈਨਸ਼ਨ ਨਹੀਂ, ਉਹ ਕਰਾ ਲਓ।
ਹਾਂ ਤਾਂ ਕਰ ਲਓ ਕਰ ਲਓ, ਹੋ ਜੂਗਾ ਨਾ।
ਇੱਕ ਚੀਜ਼ ਹੋਰ ਬਾਈ ਜੀ, ਟਰੈਕਟਰ ਜਿਵੇਂ ਆਪਣੇ ਪਹਿਲੇ ਉਹ ਗੱਲ ਫਿਰ ਤੇਲ ਤੇ ਆ ਜਾਣੀ ਹੈ, ਤੇਲ ਤੋਂ ਬਦਨਾਮ ਸੀ, ਉਹ ਆਪਾਂ ਦੱਸ ਚੁੱਕੇ ਹਾਂ।
ਹਾਂ ਹਾਂ, ਤੇਲ ਤਾਂ
ਪਹਿਲੀਆਂ ਵੀਡੀਓ ਬਾਈ ਜੀ ਦੀਆਂ ਵੇਖਿਓ ਜ਼ਰੂਰ, ਜਿਹੜੇ ਮੇਰੇ ਵੀਰ ਨਵੇਂ ਆਪਣੇ ਨਾਲ ਜੁੜਦੇ ਪਏ ਨਾ ਹੁਣ, ਚਲੋ ਪਹਿਲੇ ਵੀਰਾਂ ਤਾਂ ਵੇਖੀਆਂ ਹੋਣਗੀਆਂ, ਜਿਹੜੇ ਵੀਰ ਨਵੇਂ ਜੁੜਦੇ ਪਏ ਬਾਈ ਜੀ ਦੀਆਂ ਪਹਿਲੀਆਂ ਵੀਡੀਓ ਕੱਢ ਕੇ ਜ਼ਰੂਰ ਦੇਖਿਓ, ਬਹੁਤ ਤੁਹਾਨੂੰ ਆਸਾਨੀ ਹੋਊ ਟਰੈਕਟਰ ਖਰੀਦਣ 'ਚ, ਪਲੇਟ ਪੜ੍ਹਨ 'ਚ, ਕੱਲੀ ਕੱਲੀ ਚੀਜ਼ ਦੱਸੀ ਹੋਈ ਆ ਬਾਈ ਨੇ।
ਮੈਂ ਤੇਰੀ ਗੱਲ ਵਿਚਾਲੇ ਆ, ਤੇਲ ਦਾ ਨਾ ਮਸਲਾ ਨਾ, ਮੈਂ ਬਹੁਤ ਕਹਿੰਦਾ ਹੁੰਦਾ ਤੁਸੀਂ ਘੱਟੋ ਘੱਟ ਬਈ ਤਿੰਨ ਚਾਰ ਜਗ੍ਹਾ ਟੈਸਟਿੰਗ ਕਰੋ ਟਰੈਕਟਰ ਲੈਣ ਤੋਂ ਪਹਿਲਾਂ, ਤਵੀਆਂ ਤੇ ਵੀ, ਹਲਾਂ ਤੇ ਵੀ, ਰੋਟਾਵੇਟਰ ਤੇ ਵੀ, ਇੱਕ ਦੋ ਤਿੰਨ ਟਰੈਕਟਰ ਜਿਹੜੇ ਲੈਣੇ ਆ ਸੱਦੋ, ਤੂੰ ਕਹ ਆਓ ਬਈ ਕੱਢੋ ਤੇਲ ਦੀ ਐਵਰੇਜ।
ਆ ਚਲੋ ਮੈਂ ਹਾਂਜੀ ਹੂੰ ਹੂੰ ਹਾਂ ਬਰਾਬਰ ਹਾਂ
ਗੱਲਾਂ ਨਾਲ ਤਾਂ ਸਾਰੇ ਹੀ ਘੱਟ ਖਾਂਦੇ ਆ, ਗੱਲਾਂ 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 ਨਾਲ ਤਾਂ ਸਾਰੇ ਹੀ ਕਹਿੰਦੇ ਆ।
ਹਾਂ
ਇੱਥੋਂ ਚਲੇ ਜਾਂਦੇ ਆਪਾਂ ਵੀਹ ਏਜੰਸੀਆਂ, ਜੇ ਕਿਸੇ ਸੇਲਜ਼ਮੈਨ ਨੇ ਕਹਤਾ ਵੀ ਮੇਰਾ ਵੱਧ ਖਾਂਦਾ
ਕਿਸੇ ਨੇ ਵੀ ਨਹੀਂ ਕਹਿਣਾ ਬਾਈ ਜੀ।
ਬਈ ਸਾਡਾ ਉਹ ਚਾਰ ਲੀਟਰ ਘੱਟ। ਮਤਲਬ ਮੈਂ ਹੈਰਾਨ ਆ, ਇੱਕ ਟਰੈਕਟਰ ਬ੍ਰਾਂਡ ਆ, ਮਤਲਬ ਬਹੁਤ ਮਸ਼ਹੂਰ ਆ, ਹਰੇਕ ਦਿਮਾਗ 'ਚ ਆ ਵੀ ਘੱਟ ਖਾਂਦਾ, ਠੀਕ ਹੈ, ਸਾਰੇ ਕਹਿੰਦੇ ਵੀ ਘੱਟ ਖਾਂਦਾ।
ਹੂੰ ਹੂੰ ਆ ਜਾ ਜੋਦੇ। ਹਾਂ ਹਾਂ
ਆਮ ਕਿਸੇ ਨੂੰ ਜੱਟ ਨੂੰ ਪੁੱਛੇਗਾ ਤਾਂ ਘੱਟ ਕਿਹੜਾ ਖਾਊਗਾ, ਕਹਿੰਦਾ ਉਹ ਖਾਂਦਾ।
ਹਾਂ
ਅੱਜ ਦੀ ਤਰੀਕ ਜਿਹੜੇ ਉਹਦੇ ਟਰੈਕਟਰ ਆ ਰਹੇ ਆ ਹਨਾ, ਸਾਡੇ ਵਾਲੇ ਨੂੰ ਦੋ ਤਿੰਨ ਲੀਟਰ ਵੱਧ ਖਾਂਦੇ ਆ।
ਹਾਂ ਵੱਧ ਜਾਂਦੇ ਆ।
ਹਾਂ, ਪੁਰਾਣੇ ਵਾਲੇ ਜਦੋਂ ਘੱਟ ਖਾਂਦੇ ਸੀ, ਮੈਂ ਨਹੀਂ ਕਹਿੰਦਾ ਨਹੀਂ ਖਾਂਦੇ ਸੀ।
ਹਾਂ
ਅੱਜ ਤੋਂ ਦਸ ਸਾਲ ਪਹਿਲਾਂ ਵਾਲੇ, ਪੰਦਰਾਂ ਸਾਲ ਪਹਿਲਾਂ ਵਾਲੇ ਟਰੈਕਟਰ ਘੱਟ ਖਾਂਦੇ ਸੀ ਉਹ ਟਾਈਮ 'ਚ, ਪਰ ਜਿਹੜੇ ਅੱਜ ਆ ਰਹੇ ਆ, ਨਵਾਂ ਲੈਣ ਜਾਓਗੇ ਨਹੀਂ, ਅੱਜ ਵਾਲੇ ਨਵੇਂ ਵਾਲੇ ਮਿਲਾ ਕੇ ਦੇਖੋ, ਪੁਰਾਣੀ ਇਮੇਜ ਨਾ ਸੋਚੀ ਜਾਓ ਵੀ ਉਹ ਪਹਿਲਾਂ ਵਾਲਾ ਉਹਦੇ ਕੋਲ ਦਸ ਮਾਡਲ ਆ ਫਲਾਨਾ ਜੀ, ਉਹ ਘੱਟ ਖਾਂਦਾ ਤਰਵੰਜਾ ਨਾਲੋਂ, ਹਨਾ।
ਹਾਂ ਹੂੰ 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 ਹੋਰ ਹਾਂ ਹਾਂ ਵੱਧ ਕਹਿੰਦਾ। ਹਾਂ
ਅੱਜ ਦੀ ਗੱਲ ਕਰੋ, ਅੱਜ ਜਿਹੜੇ ਖਾ ਰਹੇ ਆ ਜਾਂ ਸੀ ਆਰ ਡੀ ਜਾਂ ਬਵੰਜਾ ਦਸ ਨਾ, ਅੱਜ ਦੀ ਤਰੀਕ 'ਚ ਨਵਾਂ ਨੂੰ ਲਿਆ ਮੈਦਾਨ 'ਚ, ਹਲ ਪਾ, ਤਵੀਆਂ ਪਾ, ਰੋਟਾਵੇਟਰ ਪਾ, ਮੈਂ ਕਿਹਾ ਘੱਟ ਨਹੀਂ ਤਾਂ ਬਰਾਬਰ ਹੀ ਰਹੂ।
ਹਾਂ ਆਪਣਾ ਘੱਟ ਖਾਓ।
ਹੋਰ ਦੱਸ, ਮੈਂ ਨਹੀਂ ਕਹਿੰਦਾ ਘੱਟ ਖਾਂਦਾ, ਖਾਊ
ਇੰਜਨ ਦੀ ਥਿਊਰੀ ਦਾ ਫਰਕ ਆ ਦੂਜੇ।
ਹਾਂ ਹੂੰ ਕੰਮ
ਖਾਊ ਘੱਟ, ਪਰ ਮੈਂ ਤੈਨੂੰ ਇਹ ਨਹੀਂ ਕਹਿੰਦਾ ਮੈਂ, ਪਰ ਇਹ ਇਹ ਦਿਮਾਗ 'ਚੋਂ ਕੀੜਾ ਨਿਕਲ ਜੂ ਵੱਧ ਖਾਂਦਾ, ਬਸ ਇਹ ਕੱਢਦਾ ਇਹ ਕੀੜਾ।
ਹੂੰ ਰੋਡ ਸਪੀਡ ਇਹਨਾਂ ਦੀ ਪਹਿਲਾਂ ਨਾਲੋਂ ਵੱਧ ਕਰੀ ਆ ਬਈ
ਬਹੁਤ ਬਹੁਤ ਫਰਕ ਆ, ਫਰਕ ਆ। ਦੇਖੋ ਟੌਪ ਸਪੀਡ ਤਾਂ ਉਵੇਂ ਹੀ ਆ ਜੇ ਤੁਸੀਂ ਇੱਕੀ ਸੌ ਚੱਕਰ ਤੇ ਚਲਾਓਗੇ, ਹਨਾ, ਪਹਿਲਾਂ ਵਾਲਾ ਚੱਲਦਾ ਚੌਵੀ ਸੌ ਤੇ, ਇਹ ਹੁਣ ਇੱਕੀ ਸੌ ਤੇ, ਸਮਝ ਗਏ ਗੱਲ?
ਤਾਂ। ਹਾਂ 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 ਸਮਝ ਗਿਆ।
ਪਰ ਹੁਣ ਜੱਟ ਰੇਸ ਤਾਂ ਖੋਲ ਹੀ ਲੈਂਦੇ ਆ ਬਵੰਜਾ ਦੀ, ਜਦੋਂ ਉਹਨੂੰ ਪੱਚੀ ਸੌ ਤੇ ਕਰਤਾ ਫਿਰ ਉਹ ਵਧੂਗਾ, ਸਮਝ ਗਏ?
ਹਾਂ ਫਿਰ ਉਹ ਵਧੂਗਾ।
ਹਾਂ, ਜਿਵੇਂ ਪੁਰਾਣੇ ਆਪਾਂ ਪੱਚੀ ਸੌ ਚਲਾਉਂਦੇ ਸੀ ਰੋਡ ਤੇ ਤਾਂ ਹੌਲਾ ਲੱਗਦਾ ਸੀ, ਇਹ ਹੁਣ ਇੱਕੀ ਸੌ ਤੇ ਉਹਨਾਂ ਜਾਂਦਾ।
ਹਾਂ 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 ਇਹ ਇੱਕੀ ਸੌ ਤੇ ਉਹਨਾਂ ਜਾਂਦਾ
ਹਾਂ, ਚਾਰ ਸੌ ਰੁਪਏ ਵਧਾਓਗੇ ਤਾਂ ਫਿਰ ਉਹਦੇ ਨਾਲ ਡੁੱਡੀ ਆ ਆ ਮਾ ਕਾਫੀ ਵਾਜੂ, ਕਾਫੀ ਵਾਜੂ।
ਡਬਲ ਡਬਲ ਤਾਂ ਨਹੀਂ, ਸੌਰੀ, ਮਤਲਬ ਵੱਧ ਜੂ, ਵੱਧ ਜੂਗਾ।
ਬਈ ਇੱਕ ਮੇਨ ਪੁਆਇੰਟ ਦੱਸ, ਲੋਕ ਜਿਵੇਂ ਆ ਕੇ ਪੀਟੀਓ ਪਾਵਰ ਪੁੱਛਦੇ ਆ, ਇਹਦੀ ਪੀਟੀਓ ਪਾਵਰ ਕਿੰਨੀ ਆ, ਉਹਦੇ ਬਾਰੇ ਦੱਸੀ ਵੀ ਆਪਣੇ ਲਿਖਿਆ ਹੁੰਦਾ ਉੱਤੇ।
ਹਾਂ, ਪੀਟੀਓ ਪਾਵਰ ਇਹਦੇ ਉੱਤੇ ਲਿਖੀ ਹੁੰਦੀ ਆ ਆਪਣੇ
ਹਾਂ ਪਲੇਟ
ਹਾਂ, ਉਹ ਮਾੜਾ
ਹਰ
ਤੇ।
ਜਿਹਾ ਦਿਖਾ ਦਿਓ।
ਹਰ ਟਰੈਕਟਰ ਦੇ ਪਲੇਟ ਦੇ ਉੱਤੇ ਜੌਂਡੀਅਰ ਦੇ ਪੀਟੀਓ ਪਾਵਰ ਲਿਖੀ ਹੋਊਗੀ। ਪਰ ਇੱਕ ਇਹਦੇ 'ਚ ਵੀ ਇਹ ਚੀਜ਼ ਤੈਨੂੰ ਹੋਰ ਦੱਸ ਦਿੰਦਾ, ਲੈ
ਹਾਂ,
ਹੂੰ
ਹੁਣ ਤੈਨੂੰ ਗੱਲ ਖੁੱਲੀ ਆ ਤਾਂ ਮੈਂ ਦੱਸਦਾ ਕਿ ਉਸ ਇੱਕ ਬ੍ਰਾਂਡ ਆਉਂਦਾ, ਵਧੀਆ ਬ੍ਰਾਂਡ ਆ, ਸਾਡੇ ਤੋਂ ਵੱਧ ਪੀਟੀਓ ਪਾਵਰ ਲਿਖੀ ਹੁੰਦੀ ਹੈ।
ਹੂੰ ਹੂੰ ਹੂੰ
ਤੁਸੀਂ ਜਾਓਗੇ ਤਾਂ ਉਹਨਾਂ ਨੇ ਆਪਦੇ ਏਜੰਸੀ 'ਚ ਵੀ ਲਾਇਆ ਹੈ ਬੋਰਡ ਜਿਹਾ ਜੌਂਡੀਅਰ ਨਾਲ ਕੰਪੇਅਰ ਕਰਕੇ, ਜਿਵੇਂ ਸਾਡੀ ਇੱਕ ਦੀ ਉਣੰਜਾ ਆਉਂਦੀ ਸੀ, ਉਹਨੇ ਅਠਵੰਜਾ ਲਿਖੀ ਹੋਈ ਆ ਉੱਨੀ ਹਾਰਸ ਪਾਵਰ 'ਚ, ਤਰੇਹਠ 'ਚ ਸ਼ਾਇਦ, ਮੈਨੂੰ ਯਾਦ ਨਹੀਂ, ਮਤਲਬ ਇੱਕ ਆਪਣੇ ਨੂੰ ਪੰਜ ਸੱਤ ਅੱਠ ਵੱਧ ਲਿਖੀ ਹੋਈ,
ਅੱਛਾ। ਹਾਂ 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 ਵੱਧ ਲਿਖੀ ਹੈ।
ਸੱਤ ਅੱਠ ਪਾਵਰ ਜ਼ਿਆਦਾ ਲਿਖਦੇ ਆ।
ਵੱਧ ਲਿਖੀ ਹੋਈ ਆ।
ਹਾਂ
ਅਸੀਂ ਇੱਥੇ ਟੈਸਟਿੰਗ ਚਲੇ ਗਏ ਕਰਨ, ਸੁਸਾਇਟੀ ਸੀਗੀ ਮੜਿਆ ਮੜਿਆ ਮੜਿਆਣੀ,
ਮੰਡਿਆਣੀ ਮੰਡਿਆਣੀ ਮੰਡਿਆਣੀ
ਹੂੰ
ਤਿੰਨ ਚਾਰ ਸਾਲ ਦੀ ਗੱਲ ਹੋਊਗੀ।
ਹੂੰ
ਅਠਾਰਾਂ ਦੀ,
ਉਹ ਬੰਦੇ ਹਾਂ ਵੱਧ ਹੀ ਹੋ ਗਏ, ਛੇ ਸੱਤ ਸਾਲ,
ਦੋ ਹਜ਼ਾਰ ਅਠਾਰਾਂ ਦੀ ਗੱਲ।
ਹੂੰ ਹੂੰ
ਛੇ ਸਾਲ ਛੇ ਸਾਲ ਦੀ, ਪੰਜ ਛੇ ਸਾਲ ਦੀ ਗੱਲ ਹੋਣੀ। ਉਹਨਾਂ ਨੇ ਉਸ ਟਾਈਮ ਟਰੈਕਟਰ ਨਵਾਂ ਜਿਹਾ ਲਾਂਚ ਕੀਤਾ ਸੀ, ਬਹੁਤ ਡੈਮੋ ਜਿਹਾ ਕਰਦੇ ਸੀ, ਰੋਟਾਵੇਟਰ ਪਾ ਕੇ ਪਿੰਡ ਪਿੰਡ ਤੁਰੇ ਫਿਰਦੇ ਸੀ, ਲੋਕ ਸਮਝ ਜਾਣਗੇ ਹੁਣ, ਬਹੁਤ ਉਹਨਾਂ ਨੇ ਘੁਮਾਇਆ।
ਹੂੰ
ਹੂੰ
ਤੇ ਉਹ ਨਾ ਜੀ ਕਮੇਟੀ ਸਾਰੇ ਨੌਜਵਾਨ ਮੁੰਡੇ ਮੈਂਬਰ, ਉਹ ਕਹਿੰਦੇ ਵੀ ਅਸੀਂ ਤਾਂ ਸਾਰੇ ਟਰੈਕਟਰ ਟੈਸਟ ਕਰਨੇ ਆ।
ਹੂੰ ਹੂੰ
ਮੈਂ ਆਪਾਂ ਨੂੰ ਗਿਆਰਾਂ ਸਾਲ ਹੋ ਗਏ ਡੀਲਰ ਬਣੇ ਨੂੰ, ਅੱਜ ਤੱਕ ਕੋਈ ਇਹੋ ਜਿਹੀ ਕਮੇਟੀ ਨਹੀਂ ਟੱਕਰੀ, ਕੋਈ ਇਹੋ ਜਿਹਾ ਬੰਦਾ ਨਹੀਂ ਟੱਕਰਿਆ ਕੋਈ, ਸਾਰੇ ਕਰਨੇ ਆ।
ਹੂੰ
ਸਾਰੇ ਸੱਦ ਲਏ ਉਹਨਾਂ ਨੇ, ਸਾਰੇ ਸੱਦੇ ਔਰ
ਸਵਾਦ ਵੀ ਤਾਂ ਹੀ ਆਉਂਦਾ, ਸਿੱਧੀ ਜਿਹੀ ਗੱਲ ਆ।
ਸਾਰੇ ਚੈੱਕ ਕਰੇ ਦੂਜੇ।
ਸਾਰੇ ਤੇਲ ਨਾਲ, ਕੱਲਾ ਪਾਵਰ ਵੀ ਦੇਖੀ, ਨਾਲ ਕੱਲੇ ਕੱਲੇ ਦੇ ਤੇਲ ਵਾਲੀ ਟੈਂਕੀ ਲਾ ਕੇ ਵੀ ਕਿੰਨਾ ਖਾਂਦਾ ਲਿਖਿਆ ਉਹਨਾਂ ਨੇ, ਠੀਕ ਹੈ।
ਹਾਂ ਹਾਂ, ਵੈਰੀ ਗੁੱਡ, ਚਾਹੀਦਾ ਵੀ ਆਇਆ।
ਬੜੇ ਸਿਫਤ ਆ ਉਹਨਾਂ ਬੰਦਿਆਂ ਦੀ।
ਹਾਂ।
ਚਲੋ ਜੀ, ਅਖੀਰ ਟਰਾਂਸਫਾਰਮ ਤੇ ਸਾਰਾ ਕੁਝ ਟੈਸਟਿੰਗ ਹੋ ਗਿਆ, ਟਰਾਂਸਫਾਰਮ ਤੇ ਲਾ ਦਿੱਤੀਆਂ ਸਿੱਧੀਆਂ ਉਹਨਾਂ ਨੇ ਤਾਰਾਂ ਵੀ ਚਲਾਓ ਆ ਜਨਰੇਟਰ।
ਹੂੰ ਤਾਰਾਂ। ਹਾਂ। ਜਨਰੇਟਰ।
ਹਾਂ, ਕਈ ਟਰੈਕਟਰ ਤਾਂ ਬਲੋ ਮਾਰ ਗਏ ਹੁੰਦੇ।
ਹੁਣ ਜਿਹੜਾ ਜਿਹਦੀ ਸਾਡੇ ਨਾਲ ਜਿਹਦੇ ਨਾਲ ਨੌ ਪਾਵਰ ਵੱਧ ਲਿਖੀ ਆ, ਉਹਨੇ ਇੱਕ ਮੋਟਰ ਨਹੀਂ ਚਲਾਈ ਵੀਹ ਦੀ, ਡਾਟ ਪਵੇ।
ਹਾਂ
ਜਦੋਂ ਦੂਜੀ ਦਾ ਬਟਨ ਲੱਪਣ ਬੰਦ, ਦੂਜੀ ਦਾ ਵੀਹ ਇੱਕ ਚੱਲੇ, ਇੱਕ ਚੱਲੇ।
ਹਾਂ
ਜਦੋਂ ਦੂਜੀ ਦਾ ਪੰਦਰਾਂ ਸੀ ਨਾਲ, ਮੇਰੇ ਖਿਆਲ ਚ ਪੰਦਰਾਂ ਸੀ ਜਾਂ ਪੰਦਰਾਂ, ਇੱਕ
ਹਾਂ
ਪੰਦਰਾਂ ਦੀ ਪੰਦਰਾਂ
ਪੰਦਰਾਂ ਦੀ, ਇੱਕ ਵੀਹ ਦੀ ਸ਼ਾਇਦ, ਇੱਕ ਦੋ ਪੰਦਰਾਂ ਪੰਦਰਾਂ ਦੀ ਸ਼ਾਇਦ, ਦੋ ਪੰਦਰਾਂ ਪੰਦਰਾਂ
ਹਾਂ
ਤੀਹ, ਹਾਂ ਤੀਹ ਨਹੀਂ, ਦੋ ਪੰਦਰਾਂ ਦਾ
ਸੀ ਸ਼ਾਇਦ, ਹਾਂ ਦੋ ਪੰਦਰਾਂ ਪੰਦਰਾਂ ਸੀ।
ਹਾਂ ਹਾਂ ਬੰਦ।
ਉਹ ਜਦੋਂ ਦੂਜੀ ਦਾ ਲੱਪਿਆ ਗਿਆ ਨਾਲ ਹੀ ਬੰਦ, ਤੇ ਅੱਠ ਪਾਵਰ ਵੱਧ ਲਿਖੀ ਹੋਈ। ਤੇ ਹੁਣ ਕੀ ਉਹਨੂੰ ਮੇਰੇ ਦਿਮਾਗ ਲਾਏਗਾ ਜਿਹੜਾ ਤਾਂ ਆਪਣੇ ਵਾਲੇ ਨੇ,
ਇਹਨੇ ਚਲਾਤੀਆਂ।
ਉਹ ਵੀ ਤਰਵੰਜਾ ਦਾ।
ਮੈਂ ਦੱਸਦਾ ਸੀ ਤਰਵੰਜਾ ਦਸ ਨੇ ਆਪਣੇ ਤਰਵੰਜਾ ਹਾਰਸ ਪਾਵਰ ਨਾ ਅਠਵੰਜਾ ਐਂਪੀਅਰ ਕੱਢੇ ਸ਼ਾਇਦ, ਐਂਪੀਅਰ ਗਿਣਦੇ ਸੀ, ਐਂਪੀਅਰ ਵੀ ਗਿਣਦੇ ਸੀ ਨਾਲ ਉਹ ਵੀ ਕਿੰਨੇ ਕੱਢਦਾ।
ਹਾਂ, ਅਠਵੰਜਾ। ਪੂਰੇ ਦ- ਦਿਮਾਗੀ ਉਹਨਾਂ ਹਿਸਾਬ ਦਾ।
ਹਾਂ ਹਾਂ, ਬਾਹਲੇ ਬਾਹਲੇ ਦਿਮਾਗ ਸੀ ਉਹਨਾਂ ਦਾ।
ਹਾਂ।
ਕਿਸੇ ਟਰੈਕਟਰ ਨੇ ਨਹੀਂ ਕੱਢੇ, ਕਿਸੇ ਨੇ ਵੀ।
ਹੂੰ ਹੂੰ ਹੂੰ
ਸਿਰਫ ਕਬੋਟਾ ਚੱਲਿਆ ਸਾਡੇ ਬਰਾਬਰ, ਕਬੋਟਾ ਨੇ ਦੋ ਐਂਪੀਅਰ ਘੱਟ ਕੱਢੇ ਆਪਣੇ ਨਾਲ ਜੌਂਡੀਅਰ ਨੂੰ ਉਸ ਟਾਈਮ 'ਚ।
ਹਾਂ
ਪਚਵੰਜਾ ਹਾਰਸ ਪਾਵਰ ਉਹਨੇ ਚਲਾਇਆ, ਦੋ ਤੇ ਤਿੰਨ ਘੱਟ ਸੀ ਬਸ, ਇੰਨੇ ਕੁ ਇੰਨੇ ਕੁ।
ਹੂੰ ਹੂੰ
ਬਈ, ਮੇਨ ਪੁਆਇੰਟ ਆਪਾਂ ਟਰੈਕਟਰ ਨਹੀਂ ਕਸਟਮਰ ਦਾ ਫੜਿਆ
ਅਦਰਵਾਈਜ਼ ਅਦਰਵਾਈਜ਼ ਜਿੰਨੇ ਬ੍ਰਾਂਡ ਆ ਜਿਹੜੇ ਵੱਧ ਲਿਖੀ ਫਿਰਦੇ ਆ ਪੀਟੀਓ ਪਾਵਰ ਆ, ਜਿੰਨੇ ਨੀਲੇ ਲਾਲ ਸਾਰੇ ਸਾਰਿਆਂ ਦੇ ਕਿਸੇ ਨੇ ਕੱਢਿਆ ਨਹੀਂ ਕੋ ਨੀਲੇ ਲਾਲ ਨੇ।
ਹੂੰ ਮੈਂ ਇਸ ਗੱਲ ਤੇ ਆਉਂਗਾ। ਹਾਂ। ਅੱਛਾ।
ਕਿ ਮਾਂ ਤੂੰ ਇੱਥੋਂ ਪਤਾ ਲੱਗਦਾ ਨਾ ਵੀ ਲਿਖਿਆ ਕੁਝ ਹੋਰ ਆ ਬਾਈ, ਪਤਾ ਨਹੀਂ ਆਪਾਂ ਨਹੀਂ ਕਹਿੰਦੇ ਕੀ ਹੈ ਹਿੰਦੁਸਤਾਨ ਸਾਰੇ ਸਿਸਟਮ ਚੱਲਦੇ ਤੈਨੂੰ ਪਤਾ ਥੋੜਾ ਜਿਹਾ।
ਹੂੰ ਹੂੰ
ਉਹ ਸਾਡੇ ਵਾਲੀ ਕੰਪਨੀ ਚ ਮਾਨੀ ਦਿੰਦੀ ਨਹੀਂ ਕਿਸੇ ਨੂੰ।
ਨਹੀਂ, ਤੁਸੀਂ ਕੋਈ ਛੇੜਖਾਨੀ ਤਾਂ ਨਹੀਂ ਕੀਤੀ?
ਨਹੀਂ ਨਹੀਂ, ਓਰੀਜਨਲ ਟਰੈਕਟਰ, ਨਵਾਂ ਟਰੈਕਟਰ, ਉਹ ਬਾਈ ਬੜੇ ਮਾਸਟਰ ਬੰਦੇ ਜਿਹੜੇ ਜਿਨ੍ਹਾਂ ਨੇ ਇੰਨਾ ਉਹ ਕੀਤਾ ਉਹਦੇ ਨੂੰ ਤਾਂ ਉਹਨਾਂ ਨਾਲ ਕਰ ਲੂਗਾ ਹੀ।
ਨਾ, ਕਸਟਮਰ ਦਾ ਟਰੈਕਟਰ
ਤੂੰ ਦੱਸ ਵੀ ਅੱਠ ਨੌ ਜਾਣੇ ਉਹ ਬਾਈ, ਉਹਦਾ ਗੱਲ ਨਹੀਂ ਆਉਣ ਦਿੰਦੇ ਕਿਸੇ ਨੂੰ।
ਹਾਂ।
ਉਹ ਕਿਤੇ ਮਤਲਬ ਫੁੱਦੂ ਹੀ ਹੋਣਗੇ ਜਿਹੜੇ ਜਿਹੜੇ ਕਾਪੀਆਂ ਪੈਨ ਸਾਰਾ ਕੁਝ ਚੱਕੀ ਫਿਰਨ, ਮੀਟਰ ਮੂਟਰ ਸਾਰੇ।
ਅੱਛਾ। ਹੂੰ ਪੂਰੀ ਡਿਟੇਲ ਚ ਉਹਨਾਂ ਨੇ।
ਮੈਂ ਕਿਹਾ ਮੈਂ ਕਿਹਾ ਜੀ ਉਹਨਾਂ ਨੇ ਤੂੰ ਲੋਕਾਂ ਟਰੈਕਟਰ ਵੀ ਨਵਾਂ ਬ੍ਰਾਂਡ ਨੂੰ,
ਹੂੰ
ਟਰੈਕਟਰ ਨਵਾਂ
ਬਿਲਕੁਲ ਬ੍ਰਾਂਡ ਨੂੰ ਲੈ ਕੇ ਆਉਣਾ, ਇਹ ਵੀ ਸ਼ਰਤ ਸੀ।
ਹੂੰ
ਕੋਈ ਬੇਟ ਬੂਟ ਕੁਛ ਨਹੀਂ ਲਾਣ ਦਿੱਤਾ ਉਹਨਾਂ ਨੇ, ਐਂ ਚਲਾਏ।
ਵੀ ਕੋਈ ਛੇੜਖਾਨੀ ਨਹੀਂ, ਕੁਛ ਨਹੀਂ।
ਹਾਂ, ਕੁਛ ਨਵਾਂ,
ਕੁਛ ਨਹੀਂ ਚਲਾ ਕੇ ਦੇਖਿਆ, ਸਿਰਫ ਮੋਟਰਾਂ ਤੇ ਜਨਰੇਟਰ ਤੇ
ਸਿਰਫ ਮੋਟਰਾਂ ਦੇ ਜਨਰੇਟਰ ਤੇ ਕੱਢਿਆ ਤਾਂ ਉਹ ਕਹਿੰਦੇ ਦਾ ਹਾਂ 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 ਨਹੀਂ, ਦੋ ਤਿੰਨ ਦਿਨ ਜਾਂਦਾ ਰਿਹਾ।
ਤੇ ਜਾਣ ਦਾ ਪਤਾ ਵੀ ਉੱਥੇ ਹੀ ਲੱਗਦਾ ਵੀ ਇੰਜਣ ਕਰਦਾ ਕੀ ਹੈ।
ਇੱਕ ਦਿਨ ਜਨਰੇਟਰ ਦੇ ਲਾਸਟ ਵਾਲੇ ਦਿਨ ਕੱਢਿਆ, ਪਹਿਲੇ ਦਿਨ ਉਹਨਾਂ ਨੇ ਆਹ ਰੋਟਾਵੇਟਰ ਤੇ ਵੀ ਚਲਾਏ,
ਅੱਛਾ।
ਬਈ, ਇਕੱਠੇ ਹੀ ਟਰੈਕਟਰ ਲਾਸਟ ਦਿਨ ਹੋ ਜਾਂਦੇ ਸਾਰੇ।
ਰੋਟਾਵੇਟਰ ਚਲਾਏ ਉਹਨਾਂ ਨੇ, ਤੇ ਬੜੇ ਉਹਨਾਂ ਨੇ ਵੀ ਧੁੱਕੀ ਕੱਢੀ, ਅੱਧੇ ਤਾਂ ਭੱਜ ਗਏ, ਪੀਟੀ ਪਾਈ ਨਹੀਂ।
ਭੱਜ ਗਏ ਤੇ।
ਹਾਂ, ਇੱਕ ਦੋ ਨਾਵੀਗੇਟਰ ਹੈ ਤਾਂ ਪਾਈ ਹੋਈ ਨਹੀਂ।
ਹਾਂ, ਇੱਥੇ ਜਿਹੜਾ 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 ਸਾਡਾ ਸਭ ਤੋਂ ਵੱਡਾ ਕੰਪੀਟੀਸ਼ਨ ਹੈ ਨਾ, ਟਰੈਕਟਰ ਨਹੀਂ ਚਲਾਇਆ ਉਹਨਾਂ ਨੇ।
ਹਾਂ।
ਉਹ ਕਹਿੰਦੇ ਨਾ ਜੀ,
ਅੱਛਾ।
ਟਰੈਕਟਰ ਨਹੀਂ ਚਲਾਇਆ ਉਹਨਾਂ ਨੇ।
ਕਹਿੰਦੇ ਨਾ ਵੀ ਅਸੀਂ ਤਾਂ
ਇੱਕ ਟਰੈਕਟਰ ਤਾਂ ਬਲੋ ਮਾਰ ਗਿਆ ਉੱਤੇ, ਉਹ ਤਾਂ ਮੰਨ ਲਓ ਵੀ ਜੇ ਪੰਜ ਮਿੰਟ ਚੱਲ ਜਾਂਦਾ ਸੀਜ਼ ਹੁੰਦਾ
ਹਾਂ ਹਾਂ, ਉਹ ਫਟ ਜਾਣਾ ਸੀ।
ਸੀ ਵਾਰ ਸੀ ਜੇ ਉਹ ਕਹਿੰਦੇ ਨਾ ਜੀ ਅਸੀਂ ਨਹੀਂ ਚੱਲਣਾ, ਅਸੀਂ ਕੰਪੇਅਰ ਨਹੀਂ ਕਰਨਾ,
ਸੀਜ਼। ਦੋ ਹਜ਼ਾਰ ਅਠਾਰਾਂ ਦੀ ਗੱਲ ਆ।
ਹੂੰ
ਸਾਡਾ ਇਹ ਵਧੀਆ, ਅਸੀਂ ਤਾਂ ਕੰਪੇਅਰ ਕਰਨਾ ਹੀ ਨਹੀਂ।
ਹੂੰ
ਅਸੀਂ ਸਾਨੂੰ ਨਹੀਂ ਪਤਾ ਸੀ ਸੱਚੀ, ਐਵੇਂ ਤੈਨੂੰ ਕਹਾਂ ਵੀ ਸਾਡੀ ਕਦੇ ਪਹਿਲਾਂ ਟੈਸਟਿੰਗ ਨਹੀਂ ਕੀਤਾ ਸੀ, ਪਰ ਸਾਨੂੰ ਐਂ ਪਤਾ ਵੀ ਸਾਡੇ ਵਾਲਾ ਤਕੜਾ, ਕੋਈ ਗੱਲ ਨਹੀਂ ਚੱਲਣ ਦੇ, ਦੇਖੀ ਚੱਲੂ।
ਹੂੰ ਹੂੰ। ਵੀ ਚੱਲੂਗਾ।
ਹਜੇ ਕਿ ਸੇਲਜ਼ਮੈਨ ਸਾਡਾ ਨਵਾਂ ਨਵਾਂ ਆਇਆ ਸੀ ਇੱਕ ਉਦੋਂ, ਤੇ ਉਹ ਮੈਨੂੰ ਫੋਨ, ਬਾਈ ਇਹ ਬੇਇੱਜ਼ਤੀ ਹੋ ਜਾਣੀ ਆਪਣੀ।
ਹੂੰ।
ਮੈਂ ਕੋਈ ਨਹੀਂ, ਚੱਲਣ ਦੇ, ਦੇਖੀ ਚੱਲੂ ਜਿਹੜਾ ਹੋਊਗਾ ਆਪ ਫਿਰ ਕੀ ਪਤਾ ਤਾਂ ਲੱਗੇ।
ਫਿਰ ਕੀ ਹੋਏਗਾ, ਪਤਾ ਤਾਂ ਲੱਗੇ ਵੀ ਕੀ ਕਰਦਾ।
ਸਾਨੂੰ ਜਮਾਂ ਨਹੀਂ ਕੋਈ ਆਈਡੀਆ ਸੀ, ਕਿਉਂਕਿ ਅਸੀਂ ਵੀ ਨਵੇਂ ਜਿਹੇ ਡੀਲਰ ਬਣੇ ਸੀ ਉਦੋਂ।
ਹਾਂ।
ਤੇ ਮੈਂ ਜਿਹੜੀ ਇਸ ਕਰਕੇ ਮੈਂ ਬਈ ਗੱਲ ਇਹ ਜਿਹੜਾ ਲਿਖਿਆ ਨਾ ਉੱਤੇ ਨਾ ਜਾਓ। ਮੈਂ ਤੁਹਾਨੂੰ ਫੇਰ ਉਹੀ ਵਾਰੀ ਵਾਰੀ ਕਹਿੰਦਾ, ਚਲਾ ਕੇ ਦੇਖੋ।
ਹੂੰ
ਦੇਖੋ ਇੰਨੇ ਪੈਸੇ ਲਾਉਣੇ ਆ, ਚੌਦਾਂ ਪੰਦਰਾਂ ਲੱਖ ਰੁਪਈਆ ਤੁਸੀਂ ਲਾਉਣਾ ਹਨਾ, ਤੇ ਤੁਸੀਂ ਬਈ ਥੋੜ੍ਹੀ ਖੇਚਲ ਕਰ ਲਓ, ਧੁੱਪੇ ਮਾਰ ਲਓ, ਥੋੜ੍ਹੇ ਜਿਹੇ ਦੋ ਦਿਨ ਦੋ ਦਿਨ ਮਿੱਟੀ ਮੁੱਟੀ ਉੱਤੇ ਪਵਾ ਲਓ, ਚਲਾ ਕੇ ਦੇਖੋ ਉਹਨੂੰ।
ਹੂੰ ਹੂੰ ਹੂੰ। ਟਰਾਈ ਕਰੋ ਯਾਰ, ਸਾਫ਼ ਗੱਲ ਆ। ਮੈਨੂੰ ਫੋਨ ਕਰਦੇ ਨੇ, ਮੈਂ ਵੀਰਾਂ ਨੂੰ ਕਹਿੰਦਾ ਨਾ, ਮੈਂ ਵੀਰੇ ਵੀ ਪੈਸੇ ਤੁਸੀਂ ਖਰਚਣੇ ਆ, ਚਲਾਉਣਾ ਤੁਸੀਂ ਆ।
ਹਾਂ ਹਾਂ ਹਾਂ, ਤੁਸੀਂ ਤੁਸੀਂ ਹਿੰਮਤ ਮਾਰੋ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਵੀਰੇ ਇਹਨੂੰ ਚਲਾ ਕੇ ਫੀਲ ਕਰੋ, ਚੀਜ਼ ਚਲਾਉਣ 'ਚ ਕਿਹੋ ਜਿਹੀ ਆ, ਆਵਾਜ਼ ਕਿਹੋ ਜਿਹੀ ਆ, ਕੰਫਰਟ ਕਿਹੋ ਜਿਹਾ, ਵਾਰੰਟੀ ਕਿੰਨੀ ਆ।
ਹਾਂ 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 ਹਾਂ।
ਵਾਰੰਟੀ ਦਾ ਬਹੁਤ ਮਸਲਾ, ਵਾਰੰਟੀ ਦਾ ਬਹੁਤ ਫੁੱਦੂ ਬਣਾਈ ਜਾਂਦੇ ਆ ਕੰਪਨੀਆਂ ਹਨਾ, ਵੀ ਇੰਨਾ ਤੈਨੂੰ ਆਹ ਵੀ ਆਹ ਵੀ।
ਬਹੁਤ। ਹੂੰ।
ਉਹ ਕਹ ਬਾਈ ਕਲੀਅਰ ਕੱਟ ਲਿਖ ਕੇ ਦੇ ਮੈਨੂੰ ਵੀ ਕੀ ਕੀ ਆ।
ਬਾਈ ਜੀ, ਆਹ ਲਿਖ ਕੇ ਦੀ ਗੱਲ ਤਾਂ ਮੈਂ ਕਹਿੰਦਾ ਨਾ, ਮੇਰੀ ਗੱਲ ਸੁਣੋ ਹੁਣ,
ਹਾਂ ਹਾਂ, ਕੁਛ ਵੀ ਲੈਣਾ ਲਿਖ ਕੇ ਲਓ, ਸਾਲ ਸੂਲ ਦੇਖ ਕੇ ਨਾ, ਐਵੇਂ ਛੇਗਾ ਵਾਇਆ ਪੰਜਾ ਵਾਇਆ ਉੱਤੇ ਉਹ ਚੱਕਰ 'ਚ ਨਾ ਪਓ ਨਾ।
ਵੀ ਲਿਖ ਕੇ ਦੇਣੀ ਕਿਤੇ
ਹਾਂ ਬਾਈ ਵਾਰੰਟੀ ਕਾਰਡ ਲਓ, ਤੂੰ ਕਹ ਦੇ ਕੀ ਕੀ ਆ ਦੱਸ ਬਈ।
ਵਾਰੰਟੀ ਕਾਰਡ ਲਓ ਅਗਲੇ ਤੋਂ ਲੈ ਕੇ।
ਹੁਣ ਅਸੀਂ ਕਹਿੰਦੇ ਆ ਪੰਜ ਸਾਲ ਦੀ ਵਾਰੰਟੀ ਆ ਪੰਪ ਦੀ, ਕੋਈ ਕੰਪਨੀ ਨਹੀਂ ਦਿੰਦੀ, ਕੋਈ ਵੀ ਕੰਪਨੀ ਪੰਜ ਸਾਲ ਸਾਲ ਦੀ ਦਿੰਦੀ ਹੈ ਪੰਪ ਦੀ, ਇੰਜੈਕਟਰਾਂ ਦੀ ਪੰਜ
ਸਾਲ ਦੀ ਹੁੰਦੀ ਹੈ ਨਾ। ਹੂੰ ਹੂੰ।
ਪੰਜ ਸਾਲ, ਪੰਜ
ਸਾਲ ਦੀ ਵਾਰੰਟੀ ਹੈ, ਪੰਜ ਸਾਲ ਦੀ।
ਇਹ ਜਿਹੜੇ ਆਪਣੇ ਇਹਨਾਂ ਦੀ ਚੁਰੰਜਾ ਪੰਜ ਦੀ H P C R ਦੀ
ਸਾਲ ਜਾਂ ਪੰਜ ਹਜ਼ਾਰ ਘੰਟਾ H P C R
ਤੇ ਪੰਜ ਸਾਲ ਦੀ ਵਾਰੰਟੀ ਕਹੂ ਪੰਪ।
ਤੁਸੀਂ ਆਪੇ ਦੇਣੀ, ਡੇਢ ਲੱਖ ਦਾ ਤੁਹਾਡਾ ਪੰਪ ਆ, ਢਾਈ ਸੌ ਦਾ ਕਿਸੇ ਦੇ ਹੈ ਨਹੀਂ।
ਉਹ ਬਾਈ ਕੁਆਲਿਟੀ ਹੈ ਨਾ ਤਾਂ ਦੇ ਆ, ਕੋਈ ਜੇ ਕੁਆਲਿਟੀ ਨਹੀਂ ਕਿੱਥੋਂ ਦਊਗਾ ਕੋਈ?
ਹਾਂ, ਸਹੀ ਗੱਲ।
ਉਹ ਨਹੀਂ ਦਿੰਦੇ, ਸਾਲ ਦੀ ਦਿੰਦੇ, ਇੱਕ ਇੱਕ ਸਾਲ ਦੀ ਆ।
ਹੂੰ
ਪੰਪ ਦੀ ਬਹੁਤ ਵੱਡੀ ਗੱਲ ਆ ਇਹ, ਸੀ ਆਰ ਡੀ ਦਾ ਪੰਪ ਮਹਿੰਗਾ ਹੁੰਦਾ, ਹਰੇਕ ਨੂੰ ਪਤਾ। ਵੱਡੀ ਅੱਗੇ ਤਾਂ ਆਪਾਂ ਅੱਠ ਨੌ ਹਜ਼ਾਰ ਚ ਹੋ ਜਾਂਦਾ ਸੀ, ਮਾਈਕੋ ਵਾਲਾ ਝੁਲਦਾ ਹੀ ਵੀ ਸੀ, ਅੱਠ ਹਜ਼ਾਰ ਕੋਲ ਲਾਉਣਾ ਦੁੱਖ ਨਹੀਂ ਲੱਗਦਾ ਸੀ।
ਹੂੰ। ਹਾਂ ਹਾਂ, ਉਹ ਤਾਂ ਮਿੰਟ ਮਾਰ ਦੇਣਾ।
ਇਹ ਇਹਦੇ ਇਹਦੇ ਲੱਗਣੇ ਆ ਲੱਖਾਂ 'ਚ, ਪੰਜਾਹ ਹਜ਼ਾਰਾਂ 'ਚ, ਪੰਜਾਹ ਹਜ਼ਾਰ, ਸੱਤਰ ਹਜ਼ਾਰ, ਅੱਸੀ ਹਜ਼ਾਰ ਐਂ ਖਰਚਾ ਆਉਣਾ ਇਹਨਾਂ ਤੇ।
ਹੂੰ।
ਦੋ ਸਾਲ 'ਚ ਖੁੱਲ੍ਹ ਗਿਆ, ਫੇਰ ਦੋ ਸਾਲ 'ਚ ਖੁੱਲ੍ਹਦੇ, ਆਪਾਂ ਦੇਖੀ ਗਏ ਖੁੱਲ੍ਹਦੇ ਨਹੀਂ ਸੀ। ਅਸੀਂ ਕਿਹੜਾ ਕਿ ਸਾਡੇ ਖੁੱਲ੍ਹੇ ਨਹੀਂ, ਸਾਡੇ ਵੀ ਖੁੱਲ੍ਹਦੇ ਸੀ ਅੱਗੇ, ਗਾਂਹ ਵੀ ਖੁੱਲ੍ਹਣੇ ਆ, ਪਰ ਵਾਰੰਟੀ ਹੈ ਨਾ।
ਖੋਲਦੇ ਹਾਂ। ਹੂੰ ਹੂੰ ਹੂੰ। ਸਭ ਕੁਝ ਹੋਣਾ।
ਹਾਂ, ਇਹ ਮਸ਼ੀਨਰੀ ਹੈ, ਮੈਂ ਐਵੇਂ ਕਹੀ ਐਵੇਂ ਖੁੱਲ੍ਹਣਾ ਨਹੀਂ, ਪਤਾ ਨਹੀਂ ਕੀ ਹੋ ਜਾਣਾ, ਕੀ ਪਤਾ ਨਹੀਂ ਕੀ ਹੋ ਜਾਣਾ, ਐਵੇਂ ਹਨਾ,
ਹੂੰ ਹੂੰ। ਸਭ ਕੁਝ ਹੋਣਾ। ਹਾਂ।
ਮਸ਼ੀਨੀ ਕੰਮ ਆ ਸਾਰਾ ਇਹਦਾ,
ਐਵੇਂ ਐਵੇਂ ਇੱਥੇ ਗੱਪਾਂ ਮਾਰੀ ਜਾਈਏ ਵੀ ਨਹੀਂ ਜੀ।
ਬਾਈ ਜੀ, ਇੱਕ ਚੀਜ਼ ਹੋਰ, ਮੈਂ ਗੱਲ ਫਿਰ ਉਹੀ ਤੁਹਾਡੇ ਹੈਕਰ ਵਾਲੇ ਤੇ ਲਿਆਉਣ ਲੱਗਾ।
ਹਾਂਜੀ ਹਾਂਜੀ,
ਇਹ ਆ ਗਿਆ ਆਪਣਾ ਐਚ ਪੀ ਸੀ ਆਰ, ਉਹ ਸੌਖੀ ਭਾਸ਼ਾ ਸੀ ਆਰ ਡੀ ਸਮਝ ਲਓ।
ਹਾਂ,
ਕਈ ਵੀਰ ਕਹਿੰਦੇ ਆ, ਵੀਰ ਲਾ ਲਓ, ਕਈ ਆਪਣੇ ਮਕੈਨਿਕ ਵੀਰ, ਕਿਤੇ ਲਾ ਲਓ ਗੱਲ ਤੁਸੀਂ ਵੀ ਇਹਦਾ ਸੀ ਆਰ ਡੀ ਦਾ ਸਿਸਟਮ ਹੀ ਲਾ ਦਿੰਨੇ ਆ, ਦੂਜੀ ਤਰ੍ਹਾਂ ਬਣਾ ਦਿੰਨੇ ਆ,
ਹੂੰ ਹੂੰ
ਨਹੀਂ ਬਣਦਾ।
ਹੋ ਜਾਊਗਾ ਕਿ ਨਹੀਂ?
ਨਹੀਂ ਬਣ
ਇੰਜਣ ਹੀ ਹੋਰ ਰੱਖ ਲਓ ਫਿਰ, ਕਾਹਨੂੰ ਇੰਨੇ ਪੰਗੇ ਲੈਣੇ ਆ। ਉਦੋਂ ਵੱਧ ਖਰਚਾ ਹੋਊ, ਕੁਆੜੀਆਂ ਤੋਂ ਲੈ ਕੇ ਇੰਜਣ ਹੀ ਹੋਰ ਲਾ ਲਓ, ਫਿੱਟ ਕਰ ਲਓ ਲਿਆ ਕੇ।
ਇਹਦੇ ਨਹੀਂ, ਇਹਦੇ ਬਲਾਕ ਤੇ ਡਿਜ਼ਾਈਨ ਦਾ ਫਰਕ ਆ ਦੂਜੇ ਨਾਲੋਂ, ਹਰ ਇੱਕ ਚੀਜ਼ ਦਾ ਫਰਕ ਆ।
ਫਰਕ ਆ, ਫਰਕ ਫਰਕ ਆ।
ਹੂੰ
ਨਹੀਂ ਬਾਨਾ ਮਤਲਬ ਕਹਿਣ ਤੇ ਕਰਨ ਚ ਬਹੁਤ ਫਰਕ।
ਇੰਜਣ ਹੋਰ ਰੱਖਣਾ ਪਊਗਾ, ਇੰਜਣ ਲਿਆ ਕੇ ਹੋਰ ਰੱਖਣਾ ਪਊ।
ਇਹ ਜੋਧਾ ਵੀਰ ਸਾਰੇ ਜਾਣਦੇ ਹੀ ਹੋਣੇ ਆ ਵੀ ਪ੍ਰੈਕਟੀਕਲ ਬੰਦਾ ਵਾ ਨਾਲ ਹੀ ਖਿਲਾਰ ਲਿਆ। ਨਹੀਂ ਜੋਧੇ ਜਿਵੇਂ ਕਹਿ ਤਾਂ ਦਿੰਦੇ ਕਈ।
ਨਹੀਂ ਪੀਟੀਓ ਦੀ ਨਹੀਂ, ਮੈਂ ਦੱਸਦਾ, ਜਿਵੇਂ ਨਵਾਂ ਕਸਟਮਰ ਆਉਂਦਾ ਨਾ John Deere ਦਾ, ਜਿਵੇਂ ਕੋਈ ਆਉਂਦਾ ਪਹਿਲਾਂ ਉਹ ਪੀਟੀਓ ਪਾਵਰ ਪੁੱਛਦਾ ਕਿੰਨੀ ਆ,
ਹੂੰ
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 ਅਗਲੇ ਨੂੰ ਦੱਸੀਦਾ ਵੀ ਸਾਡੇ ਲਿਖੀ ਆਉਂਦੀ ਆ ਪਲੇਟ ਤੇ, ਤੁਸੀਂ ਚੈੱਕ ਕਰੋ।
ਹੂੰ
ਹੂੰ
ਵੀ ਤੁਸੀਂ ਕੋਈ ਵੀ ਟਰੈਕਟਰ ਦੇਖਣਾ, ਤੁਸੀਂ ਚੁਰੰਜਾ ਜ਼ੀਰੋ ਪੰਜ ਦੇਖ ਲਿਆ, ਘੱਟ ਨਹੀਂ।
ਇਹ ਤੋਂ ਵੱਧ ਹੋਊ, ਇਹ ਤੋਂ ਘੱਟ ਨਹੀਂ ਹੋਊ ਜਿਹੜੀ ਲਿਖੀ ਹੋਊ, ਵੱਧ ਹੀ, ਹਾਂ ਇਹ ਫਰਕ ਹੈ।
ਜਿਹੜੀ ਲਿਖੀ ਉਹ ਤੋਂ ਵੱਧ ਹੀ ਹੋਊ, ਘੱਟ ਨਹੀਂ। ਹੂੰ ਬਾਕੀ ਸਾਰਾ ਕੁਝ ਦੱਸਿਆ ਹੀ ਅਸੀਂ ਪਹਿਲੀਆਂ ਵੀਡੀਓ 'ਚ ਵੀ।
ਹੂੰ
ਮੈਨੂੰ ਸਾਡਾ ਥੱਕ ਗਿਆ, ਸਿਰ ਮਾਰੀ ਜਾਂਦਾ।
ਚੱਲ ਠੀਕ ਹੈ ਬਾਈ।
ਪਾਣ ਲੈ ਕੇ ਆ ਗਿਆ ਤੇ ਬਾਈ ਜੀ ਨੂੰ ਫਿਰ ਥੋੜੇ ਦਿਨਾਂ ਨੂੰ ਫਿਰ ਤੰਗ ਕਰ ਲਾਂਗੇ, ਕੋਈ ਗੱਲ ਨਹੀਂ। ਅਗਲੀ ਵੀਡੀਓ 'ਚ ਜੋ ਕੋਈ ਤੁਹਾਡੇ ਸਵਾਲ ਹੋਏ ਤੁਸੀਂ ਥੱਲੇ ਕਮੈਂਟ ਬਾਕਸ ਵਿੱਚ ਸਾਨੂੰ ਪੁੱਛ ਸਕਦੇ ਹੋ, ਜੋ ਵੀ ਤੁਹਾਡੇ ਸਵਾਲ ਹੋਏ।
ਹਾਂ।
ਜਿੰਨੇ ਕਿ ਤੁਸੀਂ ਪਹਿਲਾਂ ਪੁੱਛੇ ਉਹ ਮੈਂ ਬਾਈ ਜੀ ਨੂੰ ਅੱਜ ਕਲੀਅਰ ਕਰ ਚੱਲਿਆ ਹਨਾ। ਆਪਾਂ ਕਮੈਂਟ ਪੜ੍ਹ ਕੇ ਬਾਈ ਨੂੰ ਸਵਾਲ ਉਹ ਸਾਰੇ ਪੁੱਛੇ ਆ ਵੀ ਜੋ ਜੋ ਸੀ ਤੇ ਦੋ ਸਾਨੂੰ ਆਗਿਆ।
ਹਾਂ
ਗੱਲਬਾਤ ਕਰਦੇ ਆ, ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ। ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਧੰਨ ਧੰਨਵਾਦ ਜੀ।